ਬਹੁਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ, ਪਰ ਚੜ੍ਹਦੀ ਕਲਾ ਹੀ ਇੰਨੀ ਕੀਤੀ ਹੋਈ ਆ ਪੰਜਾਬੀਆਂ ਨੇ, ਬਾ ਕਮਾਲ।
ਭਾਈ, ਤੁਸੀਂ ਤਾਂ ਵਿੱਚ ਵਿਚਰੇ ਹੋ, ਚਿਹਰੇ ਹੱਸਦੇ ਨੇ, ਔਰ ਜੇ ਸੇਵਾ ਕਰਨ ਜਾਂਦੇ ਆ ਤਾਂ ਕਹਿੰਦੇ ਨੇ ਤੁਸੀਂ ਚਾਹ ਪੀ ਕੇ ਜਾਇਓ।
ਹੱਸਦੇ ਨਹੀਂ, ਉਹ ਤਾਂ ਲੰਗਰ ਲਾਈ ਬੈਠੇ ਨੇ ਪਤੰਦਰ, ਸਾਰਾ ਕੁਝ ਉੱਜੜ ਗਿਆ। ਪੁੱਛੀਦਾ ਵੀ ਕਿੰਨੇ ਕਿੱਲੇ? ਬਿਆਲੀ ਕਿੱਲੇ। ਕਿੱਧਰ ਗਏ? ਉੱਜੜ ਗਏ। ਇੱਕ ਬੰਦਾ ਕਹਿੰਦਾ ਵੀ ਮੇਰਾ ਉਹ ਬਨੇ ਦੇ ਨਾਲ ਜ਼ਮੀਨ ਸੀ, ਉਹ ਬਨਾ ਉਹਦੇ ਵਿੱਚ ਹੀ ਹੜ੍ਹ ਹੁੜ ਗਈ, ਸੋਲਾਂ ਕਿੱਲੇ। ਉਹ ਵੀ ਬੋਲੀਆਂ ਪਾਈ ਤੁਰਿਆ ਜਾਂਦਾ, ਉਹ ਵੀ ਲੰਗਰ ਲਾਏ ਹੋਏ ਨੇ, ਉਹ ਵੀ ਇਹ ਚੜ੍ਹਦੀ ਕਲਾ ਚ ਕਰੀ ਜਾਂਦਾ, ਹੱਸੀ ਜਾਂਦੇ ਨੇ, ਚੁਟਕਲੇ ਸੁਣਾਈ ਜਾਂਦੇ ਨੇ। ਕਮਾਲ ਹੈ, ਕਮਾਲ ਜਜ਼ਬਾ ਹੈ। ਪਰ ਮੈਂ ਪੰਜਾਬੀਓ ਕਮਾਲ ਕੀਤਾ ਤੁਸੀਂ ਵੀ, ਐਤਕੀ ਪਹਿਲੀ ਵਾਰੀ ਪੰਜਾਬ ਪੰਜਾਬ ਦੇ ਨਾਲ ਖੜਿਆ।
ਭਾਈ, ਫਖਰ ਮਹਿਸੂਸ ਹੁੰਦਾ ਕਿਤੇ ਤੁਸੀਂ ਬਾਹਰ ਦੁਨੀਆ ਘੁੰਮਦੇ ਹੋ ਵੀ ਪੰਜਾਬ ਤੋਂ ਆ?
ਮੈਂ ਇਸ ਵੇਲੇ ਕੈਮਰਾ ਕੱਲੇ ਤੇ ਕਰੀ ਤਾਂ ਇਹ ਐਂਦਾ ਮੈਂ ਪੰਜਾਬੀ ਆ, ਐਂ ਜੀ ਕਰਦਾ ਬਸ, ਐਂ ਐ ਮਤਲਬ ਇੰਨੀ ਛਾਤੀ ਮੇਰੀ ਚੌੜੀ ਹੋਈ ਹੋਈ ਆ ਤੁਹਾਨੂੰ ਦੇਖ ਦੇਖ ਕੇ। ਜਿਉਂਦੇ ਰਹੋ।